ਘੱਟ ਗਿਣਤੀ ਸਮਾਜ ਮੁਸਲਿਮ ਤੇ ਈਸਾਈ ਭਾਈਚਾਰੇ ਦੀ ਇੱਕ ਭਰਵੀਂ ਮੀਟਿੰਗ ਦਰਬਾਰ ਲੱਖ ਦਾਤਾ ਪੀਰ ਗੁਰਾਇਆਂ ਵਿਖੇ ਹੋਈ, ਜਿਸ ਵਿੱਚ ਘੱਟ ਗਿਣਤੀ ਸਮਾਜ ਨੇ ਗੁਰਾਇਆਂ ਵਿੱਚ ਮੁਸਲਿਮ ਤੇ ਈਸਾਈਆਂ ਦਾ ਕੋਈ ਵੀ ਕਬਰਸਤਾਨ ਨਾ ਹੋਣ ਕਾਰਨ ਭਾਈਚਾਰੇ ਨੇ ਰੋਸ ਜਤਾਇਆ। ਸਲੀਮ ਸੁਲਤਾਨੀ ਨੇ ਕਿਹਾ ਕਿ ਆ ਰਹੀਆਂ ਨਗਰ ਕੌਂਸਲ ਗੁਰਾਇਆਂ ਦੀਆਂ ਚੋਣਾਂ ਵਿੱਚ ਉਸ ਪਾਰਟੀ ਨੂੰ ਇਹ ਸਮਾਜ ਵੋਟ ਪਾਵੇਗਾ ਜੋ ਪਾਰਟੀ ਲਿਖਤੀ ਭਰੋਸਾ ਦੇਵੇਗੀ। ਉਹਨਾਂ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ, ਸਾਡੇ ਸਮਾਜ ਕੋਲ ਮਰਨ ਤੋਂ ਬਾਅਦ ਸੰਸਕਾਰ ਕਰਨ ਲਈ ਕੋਈ ਅਸਥਾਨ ਹੀ ਨਹੀਂ ਹੈ। ਈਸਾਈ ਭਾਈਚਾਰੇ ਦੇ ਗੁਲਜ਼ਾਰ ਮਸੀਹ ਨੇ ਕਿਹਾ ਕਿ ਅਸੀਂ ਦਸ ਸਾਲ ਤੋਂ ਗੁਰਾਇਆਂ ਵਿੱਚ ਭਾਈਚਾਰੇ ਦੇ ਕਬਰਸਤਾਨ ਬਣਾਉਣ ਲਈ ਸੰਘਰਸ਼ ਕਰ ਰਹੇ ਹਾਂ, ਪਰ ਨਗਰ ਕੌਂਸਲ ਨੇ ਸਾਡੀ ਹਾਲੇ ਤੱਕ ਮੰਗ ਪੂਰੀ ਨਹੀਂ ਕੀਤੀ। ਹਰ ਵੇਲੇ ਸਾਨੂੰ ਲੀਡਰਾਂ ਕੋਲੋਂ ਲਾਰੇ ਹੀ ਮਿਲੇ ਹਨ। ਇਸ ਵਾਰ ਘੱਟ ਗਿਣਤੀ ਸਮਾਜ ਉਸ ਨੂੰ ਹੀ ਵੋਟ ਪਾਵੇਗਾ ਜੋ ਸਾਡੀ ਮੰਗ ਲਿਖਤੀ ਮੰਨੇਗਾ। ਦੂਜੀਆਂ ਪਾਰਟੀਆਂ ਨੂੰ ਅਸੀਂ ਹਰਾਉਣ ਵਿੱਚ ਆਪਣਾ ਰੋਲ ਅਦਾ ਕਰਾਂਗੇ। ਇਸ ਮੌਕੇ ਅਕਬਰ ਅਲੀ, ਅਜਗਰ ਅਲੀ, ਤਬਰੇਜ਼, ਅਲਫਾਜ਼ ਅਲੀ, ਰਹਿਮਤੁੱਲਾ, ਸ਼ਾਹਜਹਾਨ, ਸਾਦਕ ਅਲੀ, ਮੁਹੰਮਦ ਹਲੀਮ, ਆਰਿਫ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸਲੀਮ ਜੀ, ਅੱਜ ਤੁਸੀਂ ਮੀਟਿੰਗ ਰੱਖੀ ਆ, ਕੀ ਮੈਟਰ ਸੀਗਾ, ਕੀ ਮੁੱਦਾ ਸੀ?
ਅੱਜ ਦੀ ਮੀਟਿੰਗ ਬਹੁਤ ਹੀ ਸਾਡੇ ਖਾਸ ਕਰਕੇ ਮੁਸਲਿਮ ਔਰ ਕ੍ਰਿਸਚਨ ਸਮਾਜ ਦੀ ਸਾਂਝੀ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਗੁਰਾਇਆਂ ਮੁਸਲਿਮ ਸਮਾਜ ਕਮੇਟੀ ਦੇ ਸਾਰੇ ਕਾਰਕੁਨ, ਉਹਨਾਂ ਦੇ ਪ੍ਰਧਾਨ ਰਹਿਮਤੁੱਲਾ ਜੀ ਔਰ ਸਾਡੇ ਸ਼ਾਹਜਹਾਨ ਜੀ, ਸਾਦਿਕ ਸਾਹਿਬ ਔਰ ਸਾਡੇ ਕ੍ਰਿਸਚਨ ਸਮਾਜ ਤੋਂ ਚਿੰਤਕ ਗੁਲਜ਼ਾਰ ਮਸੀਹ ਸਾਹਿਬ, ਸਾਰੀ ਟੀਮ ਇੱਥੇ ਇਕੱਠੀ ਹੋਈ ਹੈ ਅੱਜ ਦਰਬਾਰ ਤੇ। ਸੋ ਜਿਹਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇਸ ਸਮਾਜ ਦੀ ਬੜੀ ਗੰਭੀਰ ਜਿਹੜੀ ਸਮੱਸਿਆ, ਜਿਹੜੀ ਅੱਜ ਤੱਕ ਹੱਲ ਨਹੀਂ ਹੋਈ, ਕਬਰਸਤਾਨ ਦੀ ਸਮੱਸਿਆ, ਉਹਦੇ ਬਾਰੇ ਡੂੰਘੀਆਂ ਵਿਚਾਰਾਂ ਕੀਤੀਆਂ ਗਈਆਂ ਤੇ ਜਿਹਦੇ ਵਿੱਚ ਅੱਜ ਇੱਕ ਐਕਸ਼ਨ ਪਲਾਨ ਤਿਆਰ ਕੀਤਾ ਗਿਆ ਆਉਣ ਵਾਲੇ ਦਿਨਾਂ ਲਈ। ਵੀ ਪਹਿਲਾਂ ਤਾਂ ਇੱਕ ਦੋ ਦਿਨਾਂ ਵਿੱਚ ਇੱਕ ਪ੍ਰਪੋਜ਼ਲ ਬਣਾਇਆ ਜਾਊਗਾ, ਯਾਨੀ ਮੰਗ ਪੱਤਰ ਜਿਹਨੂੰ ਕਹਿ ਲਓ। ਉਹ ਮੰਗ ਪੱਤਰ ਥਰੂ ਮੀਡੀਆ ਰਾਹੀਂ ਖਾਸ ਕਰਕੇ ਸਰਕਾਰ ਅੱਗੇ ਰੱਖਿਆ ਜਾਊਗਾ। ਸਰਕਾਰ ਦੇ ਨੁਮਾਇੰਦੇ ਜਿਹੜੇ ਇੱਥੇ ਜਿਹਨਾਂ ਦੀ ਡਿਊਟੀ ਲੱਗੀ ਆ, ਉਹਨਾਂ ਤੱਕ ਵੀ ਅਪਰੋਚ ਕੀਤੀ ਜਾਊਗੀ। ਉਸ ਤੋਂ ਬਾਅਦ ਉਹਦਾ ਇੱਕ ਲਿਖਤੀ ਆਸ਼ਵਾਸਨ ਜਿਹੜਾ ਅਸੀਂ ਮੰਗ ਰਹੇ ਹਾਂ, ਕੋਈ ਲਿਖਤੀ ਆਸ਼ਵਾਸਨ ਪੂਰਾ ਹੋਣ ਉਪਰੰਤ ਇੱਕ ਖੁੱਲ੍ਹਾ ਐਲਾਨ ਵੱਡੇ ਪੱਧਰ ਤੇ, ਇੱਦਾਂ ਨਹੀਂ ਵੀ ਅੰਦਰ ਵੜ ਕੇ, ਇੱਕ ਵੱਡੇ ਪੱਧਰ ਤੇ ਐਤਕੀ, ਕਿਉਂਕਿ ਸਾਡਾ ਭਾਈਚਾਰੇ ਨੇ ਇਹ ਪਲਾਨ ਬਣਾਇਆ ਬਈ ਐਤਕੀ ਲੋਕਤੰਤਰ ਦੇ ਇਸ ਪੁਰਬ 'ਚ ਹਾਜ਼ਰੀ ਆਪਣੀ ਯਾਨੀ ਖੁੱਲ੍ਹੇ ਤੌਰ ਤੇ ਲਵਾਉਣੀ ਆ, ਤਾਂ ਕਰਕੇ ਇਹਨਾਂ ਵੋਟਰਾਂ ਦੀ ਵੀ ਗਿਣਤੀ ਆਉਣ ਵਾਲੇ ਦਿਨਾਂ 'ਚ ਹੋਵੇ, ਕਿਉਂਕਿ ਅੱਜ ਕੱਲ੍ਹ ਵੋਟਾਂ ਦਾ ਮਾਹੌਲ ਆ ਤੇ ਇਹ ਸਮਾਜ ਅੱਗੇ ਵੀ ਵੋਟਾਂ ਪਾਉਂਦਾ ਰਿਹਾ ਤੇ ਵੀਹ ਪੱਚੀ ਸਾਲਾਂ ਤੋਂ ਸਾਡੇ ਜਿਹੜੇ ਮਸਲੇ ਨਾ ਹੱਲ ਹੋਣ ਦਾ ਕਾਰਨ ਵੀ ਇਹੀ ਆ ਵੀ ਲੋਕ ਵੋਟਾਂ ਤਾਂ ਲੈ ਜਾਂਦੇ ਸੀ ਪਰ ਉਹੀ ਲਾਰੇ ਲੱਪੇ ਰਹਿ ਜਾਂਦੇ ਸੀ। ਤੇ ਹੁਣ ਸਾਨੂੰ ਉਮੀਦ ਆ ਕਿ ਹੁਣ ਸਾਡਾ ਸਮਾਜ ਸੰਗਠਿਤ ਹੋ ਗਿਆ ਅੱਜ, ਤੇ ਇਹਨਾਂ ਨੇ ਅੱਜ ਪੂਰੀ ਜ਼ਿੰਮੇਵਾਰੀ ਮੈਨੂੰ, ਗੁਲਜ਼ਾਰ ਸਾਹਿਬ, ਸਾਡੇ ਰਹਿਮਤੁੱਲਾ ਸਾਹਿਬ ਔਰ ਸਾਡੇ ਸ਼ਾਹਜਹਾਨ ਸਾਹਿਬ, ਹੋਰ ਵੀ ਸਾਰੇ ਸਾਨੂੰ ਅੱਗੋਂ ਜ਼ਿੰਮੇਵਾਰੀ ਦੇ ਦਿੱਤੀ ਆ। ਖਾਸ ਕਰਕੇ ਸਾਦਿਕ ਸਾਹਿਬ, ਉਹਨਾਂ ਦਾ ਬਹੁਤ ਯੋਗਦਾਨ ਆ ਤੇ ਮੈਂ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਆਪਣੀ ਗੱਲ ਇਹ ਪ੍ਰੈਸ ਰਾਹੀਂ ਸਰਕਾਰ ਅੱਗੇ ਰੱਖਣ 'ਚ ਕਾਮਯਾਬ ਹੋਵਾਂਗੇ।
ਕਿਹੜੀ ਪਾਰਟੀ ਦਾ ਸਮਰਥਨ ਕਰੋਗੇ ਜੀ?
ਮੰਗਾ ਮੰਗਾ ਕੀ ਮੰਗ ਕੀ ਹੈ?
ਹੱਲੇ ਨਹੀਂ ਜੀ।
ਮੰਗ
ਮੰਗ ਕਬਰਸਤਾਨ ਜਿਹੜਾ ਸਾਡਾ ਪਿੱਛੇ ਜੇ ਇਹਦੀ ਪ੍ਰੋਸੀਡਿੰਗ ਚੱਲੀ ਸੀ ਵੀ ਦੋ ਏਕੜ ਸ਼ਾਇਦ ਗੌਰਮੈਂਟ ਵੱਲੋਂ ਲੈ ਕੇ ਦੇਣੇ ਸੀਗੇ, ਪਰ ਉਹ ਵੀ ਕਾਗਜ਼ਾਂ 'ਚ ਰਹਿ ਗਈ, ਉਹ ਚੀਜ਼ ਲਾਗੂ ਨਹੀਂ ਹੋਈ। ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਉਹਨਾਂ ਦੀ ਪੰਚਾਇਤ ਸੀਗੀ, ਸਾਡੇ ਗੁਲਜ਼ਾਰ ਸਾਹਿਬ ਨੇ ਬੜਾ ਉਹਦੇ ਵਿੱਚ ਰੋਲ ਨਿਭਾਇਆ। ਤੇ ਉਹ ਤੋਂ ਪਹਿਲਾਂ ਜਿਹੜੀਆਂ ਉਹ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ, ਇਹੀ ਕੰਮ ਰਿਹਾ ਜੀ। ਸਾਡੇ ਯਾਨੀ ਜਿਹੜੇ ਬੰਦਿਆਂ ਨੇ ਕੰਮ ਕੀਤਾ ਉਹਨਾਂ ਨੂੰ ਜ਼ਿਆਦਾ ਜਾਣਕਾਰੀ ਆ। ਤੇ ਜਿਹੀ ਗੱਲ ਵੀ ਸਮਰਥਨ ਦੀ ਕਿਹਨੂੰ ਕਰਨਾ, ਇਹ ਆਉਣ ਵਾਲੇ ਦਿਨਾਂ 'ਚ ਕੀਤਾ ਜਾਊਗਾ, ਖੁੱਲ੍ਹ ਕੇ ਸਮਰਥਨ ਕੀਤਾ ਜਾਊਗਾ। ਸਰਕਾਰ ਤੋਂ ਅਸੀਂ ਉਮੀਦ ਕਰ ਰਹੇ ਹਾਂ।
ਜਿਹੜੇ ਇਹਦੇ ਵਿੱਚ ਸ਼ਾਮਲ ਹੋਏ ਆ, ਉਹ ਕਿਹੜੇ ਕਿਹੜੇ ਵਾਰਡ ਚੋਂ ਆ?
ਇਹ ਸਾਰੇ ਵਾਰਡਾਂ ਤੋਂ ਆਏ ਜੀ, ਇਹ ਸਾਰੀ ਗੁਰਾਇਆਂ ਦੀ ਆ ਔਰ ਖਾਸ ਕਰਕੇ ਸਾਰੇ ਨੌਜਵਾਨ ਆਗੂ ਆ, ਠੀਕ ਨੇ।
ਤੁਸੀਂ ਸਮਰਥਨ ਦੀ ਗੱਲ ਕਰ ਰਹੇ ਹੋ, ਸਮਰਥਨ ਤੁਸੀਂ ਦੇ ਦੋਗੇ ਮੰਨ ਲਓ ਕਿਸੇ ਪਾਰਟੀ ਨੂੰ ਦਿੰਦੇ ਆ, ਪਰ ਨੁਮਾਇੰਦੇ ਜਿਹੜੇ ਚੁਣੋਗੇ ਚਿਹਰੇ ਤਾਂ ਉਹੀ ਆ ਗਏ, ਪਾਰਟੀਆਂ ਬਦਲੀਆਂ ਚਿਹਰੇ ਥੋੜ੍ਹੇ ਬਦਲੇ। ਤੁਹਾਨੂੰ ਲੱਗਦਾ ਆਸ ਉਮੀਦ ਕਰਦੇ ਜਿਹੜੇ ਪਾਰਟੀ ਨੂੰ ਸਮਰਥਨ ਦਊਗੇ ਤੁਹਾਡਾ ਕੰਮ ਕਰਾਉਗੇ ਉਹ?
ਇਸ ਗੱਲ 'ਚ ਮੈਂ ਤੁਹਾਨੂੰ ਆਸ਼ਵਾਸਨ ਦਿੰਦਾ ਕਿਉਂਕਿ ਮੈਂ ਚੰਡੀਗੜ੍ਹ ਤੱਕ ਜਾਂਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਹੀ ਮੁਲਾਕਾਤਾਂ ਹੋਈਆਂ, ਉਹਨਾਂ ਦੇ ਐਡਮਿਨਿਸਟ੍ਰੇਸ਼ਨ। ਮੈਨੂੰ ਲੱਗਦਾ ਵੀ ਉੱਪਰੋਂ ਜਿਹੜੀ ਗੱਲ ਆ ਸਾਰੀ ਓਕੇ ਆ, ਉਹ ਕੰਮ ਕਰਾਉਣ 'ਚ ਕੋਈ ਕਮੀ ਨਹੀਂ। ਤੇ ਮੈਂ ਚਾਹੁੰਦਾ ਵੀ ਜਿਹੜੇ ਅਸੀਂ ਨੁਮਾਇੰਦੇ ਜਿਹਨਾਂ ਤੁਸੀਂ ਗੱਲ ਕੀਤੀ ਆ, ਉਹ ਨੁਮਾਇੰਦਿਆਂ ਨਾਲ ਗੱਲ ਰੱਖਿਆ ਜਾਊਗਾ। ਅਸੀਂ ਬਣਾ ਰਹੇ ਹਾਂ, ਇੱਕ ਲਿਖਤ 'ਚ ਪ੍ਰੋਗਰਾਮ ਬਣਾ ਰਹੇ ਹਾਂ, ਉਹ ਸਾਰਾ ਦਿੱਤਾ ਜਾਊਗਾ ਉਹਨਾਂ ਨੂੰ। ਉਹ ਬਕਾਇਦਾ ਜਿੱਦਾਂ ਹੁਣ ਸਾਡੇ ਕਾਰਕੁਨ ਸਾਰੇ ਕਹਿ ਰਹੇ ਆ ਵੀ ਲਿਖ ਕੇ ਆਸ਼ਵਾਸਨ ਲੈਣਾ ਜੀ।
ਲੈ ਕੇ ਤਾਂ ਉਹਨਾਂ ਨੇ ਟੈਂਡਰ ਵੀ ਲਾ ਚੁੱਕੇ ਆ, ਮੀਡੀਆ ਦੇ ਵਿੱਚ ਟੈਂਡਰ ਵੀ ਲੱਗ ਚੁੱਕੇ ਆ, ਮੀਡੀਆ ਦੇ ਵਿੱਚ ਆ ਚੁੱਕਾ, ਜਗ੍ਹਾ ਦੀ ਡਿਮਾਂਡ ਵੀ ਹੋ ਚੁੱਕੀ ਹੈ, ਪਰ ਉਹ ਇਕੱਲਾ ਟੈਂਡਰ ਵੀ ਅਖਬਾਰਾਂ 'ਚ ਰਹਿ ਗਏ, ਜਗ੍ਹਾ ਫਿਰ ਨਹੀਂ ਮਿਲੀ।
ਕਿੱਡਾ ਹਾਂ ਬਿਲਕੁਲ, ਇਹ ਇਹੀ ਤਾਂ ਇਹੀ ਤਾਂ ਅਸੀਂ ਲਾਂਭਾ ਦਿੰਦੇ ਆ ਵੀ ਉਹ ਸਰਕਾਰਾਂ 'ਚ ਜਾਂ ਉਸ ਪੰਚਾਇਤ 'ਚ ਕੀ ਕਮੀ ਸੀ। ਅੱਜ ਇਹ ਸਾਡਾ ਸਮਾਜ ਨੇ ਅੱਜ ਡੇਢ ਘੰਟਾ ਮੀਟਿੰਗ ਇਸੇ ਗੱਲ ਨੂੰ ਲੈ ਕੇ ਹੋਈ ਆ ਵੀ ਗਾਂਹ ਅਸੀਂ ਜਿਹੜੀਆਂ ਕਮੀਆਂ ਰਹਿ ਗਈਆਂ ਵੀ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰਕੇ ਉਹ ਕਮੀਆਂ ਨੂੰ ਕਿੱਦਾਂ ਦੂਰ ਕਰਾ ਕੇ ਇਹ ਚੀਜ਼ ਨੂੰ ਮੰਗ ਕਰਾਉਣੀ ਆ। ਅੱਜ ਪੂਰਾ ਪਲਾਨ ਬਣ ਗਿਆ, ਉਹ ਅਸੀਂ ਕੱਲ੍ਹ ਨੂੰ ਸਾਡਾ ਲਿਖਤ 'ਚ ਬਣ ਜਾਣਾ ਸਾਰਾ, ਇਹ ਡਿਊਟੀ ਲਾਤੀ ਬੰਦਿਆਂ ਦੀ। ਮੈਨੂੰ ਲੱਗਦਾ ਵੀ ਐਤਕੀ ਇਹ ਸਾਡਾ ਜਿਹੜਾ ਪਲਾਨ ਆ, ਜਿਹੜਾ ਸਾਡਾ ਖਾਸ ਕਰਕੇ ਜਿਹੜੀ ਸਾਡੀ ਗੁਰਾਇਆ ਮੁਸਲਿਮ ਭਾਈਚਾਰੇ ਦੀ ਦੋ ਦੋ ਏਕੜਾਂ, ਇੱਕ ਇੱਕ ਏਕੜ ਜਿਹੜਾ ਹੋਣ ਦਾ ਪਲਾਨ ਵਾ, ਤੇ ਅਸੀਂ ਸਰਕਾਰ ਤੋਂ ਮਨਜ਼ੂਰ ਜ਼ਰੂਰ ਕਰਾਵਾਂਗੇ।
ਜੋ ਲੈ ਚਿਹਰੇ ਦੇਖੋਗੇ, ਕਿਉਂਕਿ ਇਹ ਜਿਹੜੀ ਚੋਣ ਹੈ ਇਹ ਸਰਕਾਰ ਦੀ ਚੋਣ ਨਹੀਂ ਹੈਗੀ, ਇਹ ਚੋਣ ਜਿਹੜੀ ਹੈਗੀ ਹੈ ਲੋਕਲ ਲੈਵਲ ਦੀ ਚੋਣ ਹੈ, ਕੌਂਸਲਰ ਦੀ ਚੋਣ ਹੈ। ਲੱਗਦਾ ਤੁਹਾਨੂੰ ਜਿਹੜੇ ਚਿਹਰੇ ਵੀ ਦੇਖੇ ਜਾਊਗੇ, ਇਕੱਲੇ ਪਾਰਟੀ ਨਹੀਂ ਦੇਖੀ ਜਾਊਗੀ, ਕਿਉਂਕਿ ਜੇ ਚਿਹਰੇ ਉਹੀ ਚਿਹਰੇ ਜਿਹੜੇ ਪਹਿਲਾਂ ਦੂਜੀ ਪਾਰਟੀਆਂ ਦੇ ਸੀਗੇ, ਪਿਛਲੀ ਸਰਕਾਰ ਦੇ ਵਿੱਚ ਸੀਗੇ, ਉਹੀ ਹੁਣ ਉਹ ਦੂਜੀ ਸਰਕਾਰ ਵੇਲੇ ਪਲਟੀ ਮਾਰ ਕੇ ਆ ਗਏ ਜਾਂ ਦਲ ਬਦਲੂ ਜਿਹੜੇ ਆਪਾਂ ਕਹਿ ਸਕਦੇ ਪੈਰਾਸ਼ੂਟ ਰਾਹੀਂ ਆਏ ਆ, ਉਹ ਤੁਹਾਡਾ ਹੱਲ ਕਰਾ ਦੂਗੇ?
ਮੈਂ ਤੁਹਾਨੂੰ ਦੱਸਦਾ ਬਈ ਇਹ ਸਮਾਜ ਕਹਿ ਲਓ ਵੀ ਪਹਿਲਾਂ ਇੰਨਾ ਜਾਗਰੂਕ ਨਹੀਂ ਸੀਗਾ, ਹੁਣ ਘੱਟੋ ਘੱਟ ਨਹੀਂ ਸਾਡੀ ਇੱਕ ਪਰਸੋਂ ਵੀ ਮੀਟਿੰਗ ਹੋਈ, ਅੱਜ ਵੀ ਮੀਟਿੰਗ ਹੋਈ ਆ, ਇਹ ਸਾਰੀਆਂ ਵਿਚਾਰਾਂ ਕਰ ਲਈਆਂ।
ਵੀ ਅਸੀਂ ਆਪਣੇ ਜਿਹੜਾ ਲਿਖਤ ਵਿੱਚ ਜਿਹੜਾ ਪ੍ਰੋਗਰਾਮ ਬਣਾਉਣਾ ਵਾ, ਚਿਹਰਾ ਕੋਈ ਵੀ ਹੋਵੇ, ਲੇਕਿਨ ਜਿਹੜੀ ਗਾਈਡਲਾਈਨ ਆ ਗਵਰਨਮੈਂਟ ਦੀ ਆ, ਗਵਰਨਮੈਂਟ ਤੋਂ ਪੈਸਾ ਆਉਣਾ, ਗਵਰਨਮੈਂਟ ਦੀ ਡਾਇਰੈਕਸ਼ਨ ਚੱਲਣੀ ਆ, ਬਕਾਇਦਾ ਮਿਨੋਰਟੀ ਘੱਟ ਗਿਣਤੀ ਮੰਤਰਾਲੇ ਆ, ਘੱਟ ਗਿਣਤੀ ਕਮਿਸ਼ਨ ਆ, ਇਹ ਸਾਰੀਆਂ ਚੀਜ਼ਾਂ ਚੱਲਣੀਆਂ, ਪਰ ਜਿਹੜੀ ਨਗਰ ਪੰਚਾਇਤ ਹੈ ਇਹਦਾ ਰੋਲ ਮੇਨ ਰਹੂਗਾ। ਇਸ ਕਰਕੇ ਇਸ ਅਸੀਂ ਇਹ ਪੰਚਾਇਤ ਚੁਣਨ 'ਚ ਆਪਣੀ ਪੂਰੀ ਭਾਗੀਦਾਰੀ ਦੇ ਰਹੇ ਹਾਂ।
ਵੋਟ ਲੈਣ ਲਈ ਇਲੈਕਟਿਕ ਭਰੋਸਾ ਵੀ ਦੇਣਗੇ, ਬਾਅਦ ਵਿੱਚ ਕੰਮ ਨਾ ਹੋਵੇ।
ਤੇ ਫੇਰ ਪੌਣੇ ਮੈਨੂੰ ਲੱਗਦਾ ਵੀ ਸਾਡੇ ਕੋਲ ਜਿਹੜੀ ਪਾਵਰ ਵੋਟ ਦੀ, ਇਹ ਵੋਟਾਂ ਤਾਂ ਫੇਰ ਆਉਣੀਆਂ ਹੀ ਆ ਜੀ ਘੁੰਮ ਕੇ, ਫੇਰ ਪੌਣੇ ਕੁ ਦੋ ਸਾਲ ਬਾਅਦ ਫੇਰ ਵੋਟਾਂ ਆ ਜਾਣੀਆਂ।
ਸੱਤ ਸਾਲ ਬਾਅਦ ਆਈ ਹੈ ਇਹ ਵੋਟਾਂ।
ਕਿਹੜੀਆਂ?
ਆਹ ਵਾਲੀਆਂ ਜਿਹੜੀਆਂ ਹੁਣ ਆਈਆਂ।
ਇਹ ਤਾਂ ਕੋਈ ਟੈਕਨੀਕਲੀ ਸਰਕਾਰ ਦੇ ਹੈਗੇ ਵੀ ਚਲੋ ਵੈਸੇ ਡੈਮੋਕ੍ਰੇਸੀ ਮੈਂ
ਮੈਂ ਉਹੀ ਗੱਲ ਕਰਦਾ, ਫਿਰ ਫਿਰ ਅੱਗੇ ਅੱਗੇ ਸਰਕਾਰ ਚੇਂਜ ਹੋ ਗਈ, ਅਗਲਾ ਫਿਰ ਸੱਤ ਸਾਲ ਲੰਘਾ ਦੂਗਾ।
ਮੈਂ ਦੱਸਦਾ, ਡੈਮੋਕ੍ਰੇਸੀ ਵਿੱਚ ਆਮ ਲੋਕਾਂ ਨੂੰ ਜੇ ਆਪਣੀ ਗੱਲ ਮਨਾਉਣ ਦਾ ਇਹੀ ਇੱਕ ਮੌਕਾ ਹੁੰਦਾ, ਤੇ ਮੈਨੂੰ ਲੱਗਦਾ ਵੀ ਪੌਣੇ ਕੁ ਦੋ ਸਾਲ ਬਾਅਦ ਵੋਟਾਂ ਆਉਣੀਆਂ, ਜੇ ਕੋਈ ਮੰਨ ਲਓ ਨਹੀਂ ਕੰਮ ਕਰਦਾ ਫਰਜ਼ ਕਰੋ, ਪਰ ਐਤਕੀ ਅਸੀਂ ਅਸੀਂ ਵੀ ਪ੍ਰਪੇਅਰ ਹੋਏ ਹਾਂ, ਠੀਕ ਹੈ ਵੀ ਹੋਏ ਕਿ ਨਹੀਂ ਸਾਰੇ ਪ੍ਰਪੇਅਰ?
ਹਾਂਜੀ ਹਾਂਜੀ। ਇਹ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ, ਅਗਲੇ ਨੇ ਤੁਹਾਡਾ ਅਹ, ਯਕੀਨ ਉਹਨਾਂ ਦਾ ਤੁਹਾਡੇ ਤੇ ਟਿਕਿਆ ਹੋਇਆ।
ਜੀ।
ਜਿਹੜਾ ਤੁਸੀਂ ਡਿਸੀਜਨ ਲਓਗੇ ਸੋਚ ਸਮਝ ਕੇ ਲਓਗੇ।
ਮੈਂ ਇਹ ਗੱਲ ਪਹਿਲਾਂ ਹੀ ਕਰ ਲਈ ਕਿ ਜ਼ਿੰਮੇਵਾਰੀ ਸਾਡੀ ਰਹੂਗੀ, ਪਰ ਜੇ ਸਮਾਜ ਸਾਡੇ ਨਾਲ ਖੜ ਗਿਆ, ਇਹਨਾਂ ਨੇ ਕਹਿਤਾ ਵੀ ਜੋ ਅਸੀਂ ਗੱਲ ਤੁਸੀਂ ਕਹਿਤੀ ਅੱਜ ਤੋਂ ਤੇ ਦਸੰਬਰ ਤੱਕ ਉਹ ਮੁੜਨੀ ਨਹੀਂ, ਪਰ ਉਹ ਤੋਂ ਵੀ ਵੱਡੀ ਅਸੀਂ ਇੱਕ ਪ੍ਰਪੋਜ਼ਲ ਬਣਾ ਕੇ ਸ਼ੇਅਰ ਕਰਾਂਗੇ। ਸਾਨੂੰ ਜਦੋਂ ਲੱਗਾ ਵੀ ਬਾਕੀ ਆ ਮਸਲਾ ਸਾਡਾ ਆ ਬੰਦਿਆਂ ਕੋਲ ਹੱਲ ਹੋ ਸਕਦਾ ਵਾ, ਠੀਕ ਨਹੀਂ, ਤੇ ਉਹਦੇ ਵਿੱਚ ਤੌਰ ਤੇ ਭੂਮਿਕਾ ਨਿਭਾ ਰਿਹਾ ਆਪਣਾ ਸਮਾਜ।
ਪ੍ਰਾਇੋਰਟੀ ਕਿਹੜੀ ਪਾਰਟੀ ਰਹੂਗੀ?
ਸਰਕਾਰ ਤੋਂ ਅਸੀਂ ਉਮੀਦ ਕਰ ਰਹੇ ਹਾਂ, ਠੀਕ ਨੇ, ਮੁੱਖ ਮੰਤਰੀ ਸਾਹਿਬ ਦੀਆਂ ਸਾਨੂੰ ਜਿਹੜੀਆਂ ਸਕੀਮਾਂ ਚੱਲ ਰਹੀਆਂ ਵਾ, ਤੇ ਸਾਨੂੰ ਲੱਗਦਾ ਵੀ ਸਰਕਾਰ ਤੋਂ ਅਸੀਂ ਮੇਨ ਸਾਡਾ ਹੈਗਾ ਮੁੱਖ।
ਸਿੱਧੇ ਸਿੱਧੇ ਸਮਰਥਨ ਕਰ ਰਹੇ ਹੋ ਤੁਸੀਂ?
ਨਹੀਂ, ਪਹਿਲਾਂ ਅਸੀਂ ਜਿਹੜੇ ਉਹਨਾਂ ਦੇ ਨੁਮਾਇੰਦੇ ਆ, ਸੁਣ ਲਓ ਗੱਲ, ਇੱਕ ਦੇਖੋ ਜੀ ਭੂਮਿਕਾ ਹੁੰਦੀ ਆ, ਇੰਨੇ ਲੋਕ ਖੜੇ ਆ, ਵੋਟ ਦਾ ਅਧਿਕਾਰ ਵਾ।
ਇਹ ਹਲਕਾ ਇੰਚਾਰਜ ਤੁਸੀਂ ਅਪੀਲ ਕਰਦੇ?
ਕਿਹੜੀ? ਹਲਕਾ ਹਲਕਾ ਇੰਚਾਰਜ, ਜਿਹੜੀ ਇਹਨਾਂ ਦੀ ਸਕਰੀਨਿੰਗ ਕਮੇਟੀ ਆ, ਜਿੰਨੇ ਵੀ ਨੁਮਾਇੰਦੇ ਹੈਗੇ ਜੀ ਗਵਰਨਮੈਂਟ ਦੇ, ਸਾਰਿਆਂ ਮੂਹਰੇ ਸਾਡਾ ਲਿਖਤ ਚ ਆਸ਼ਵਾਸਨ ਜਾਣਾ। ਕੱਲੇ ਕੱਲੇ ਡਿਊਟੀ ਲੱਗ ਹੁਣ ਬੰਦੇ ਅਗਲੇ ਗੱਲੇ ਤੱਕ ਅਪਰੋਚ ਹੋਣੀ ਆ, ਕਿਹੜਾ ਵੀ ਲੀਡਰ ਆਊਗਾ ਸਾਰਿਆਂ ਦੀ ਇੱਕ ਹੀ ਆਵਾਜ਼ ਹੋਊਗੀ ਵੀ ਆਹ ਸਾਡਾ ਲਿਖ ਕੇ ਪ੍ਰੋਗਰਾਮ ਆ, ਇੱਥੇ ਯੈਸ ਕਰੋ।
ਤੁਸੀਂ ਅਵਾਰਡ ਤੁਹਾਨੂੰ ਮਿਲਿਆ ਹੈਗਾ ਪੰਦਰਾਂ ਅਗਸਤ, ਤੁਹਾਨੂੰ ਪੰਜਾਬ ਸਰਕਾਰ ਨੇ ਸਨਮਾਨ ਕੀਤਾ ਸੀਗਾ, ਉਹਦਾ ਤਾਂ ਕੋਈ ਮੌਕਾ ਨਹੀਂ ਮਿਲਿਆ। ਤੁਸੀਂ ਕਹਿੰਦੇ ਰਹਿੰਦੇ ਉਦੋਂ ਇਹ ਸਮੱਸਿਆ ਕੋਈ ਸੁਣਦਾ ਹੀ ਨਹੀਂ, ਡਿਮਾਂਡ ਜਿਹੜੀ ਹੈਗੀ ਤੁਹਾਡੀ।
ਤੁਸੀਂ ਗੱਲ ਬਹੁਤ ਅੱਛੀ ਕੀਤੀ ਮਨੀਸ਼ ਜੀ। ਅਸੀਂ ਜਦੋਂ ਵੀ ਜਾਂਦੇ ਆ ਮਿਨਿਸਟਰੀ 'ਚ ਜਾਂ ਚੀਫ ਮਿਨਿਸਟਰ ਸਾਹਿਬ ਹੋ ਜਾਂ ਘੱਟ ਗਿਣਤੀ ਮੰਤਰਾਲੇ ਮੈਡਮ ਬਲਜੀਤ ਜੀ, ਅਸੀਂ ਇਹ ਸਾਰੀਆਂ ਅਹ, ਗੱਲਾਂ ਨੂੰ ਲੈ ਕੇ ਜਾਈਦਾ ਵਾ। ਤਾਂ ਤੁਹਾਨੂੰ ਕਹਿ ਰਿਹਾ ਵੀ ਸਾਨੂੰ ਲੱਗਦਾ ਵੀ ਅਹ, ਚੀਜ਼ਾਂ ਸਾਰੀਆਂ ਖੁੱਲੀਆਂ ਨੇ ਤੇ ਸਾਨੂੰ ਉਮੀਦ ਆ ਵੀ ਸਰਕਾਰ, ਇਹ ਸਰਕਾਰ 'ਚ ਸਾਡੀ ਜਿਹੜੀ ਇੱਕ ਗੱਲ ਹੈ ਇਹ ਪੂਰੀ ਹੋ ਸਕਦੀ ਆ, ਪਰ ਅਸੀਂ ਇੱਕ ਟੇਬਲ ਟਾਕ ਕਰਨੀ ਚਾਹੁੰਦੇ ਸਾਰੇ ਜਾਣੇ ਲਿਖਤ ਵਿੱਚ, ਤੇ ਅਸੀਂ ਆਸ਼ਵਾਸਨ ਕਰਨਾ ਚਾਹੁੰਦੇ, ਕਿਉਂਕਿ ਇਹਨਾਂ ਸਾਰਿਆਂ ਦੀ ਇਹ ਆ, ਮੇਰੇ ਇਕੱਲੇ ਤੇ ਨਹੀਂ ਹੈ, ਇਹਨਾਂ ਸਾਰਿਆਂ ਦਾ ਇਹ, ਤੇ ਮੈਨੂੰ ਲੱਗਦਾ ਵੀ ਇਹ
ਤੇ ਇਹਦੇ ਸਰਕਾਰ ਨੇ ਜ਼ਿੰਮੇਵਾਰੀ ਤਾਂ ਤੁਹਾਡੇ ਲਾ ਦਿੱਤੀ ਕਿ ਇਹ ਭਾਈਚਾਰੇ ਨੂੰ ਸਾਰਾ ਬਣਾ ਕੇ
ਇਹ ਤੁਸੀਂ ਵੀ ਇੱਥੇ ਆ ਤੇ ਮੈਂ ਵੀ ਇੱਥੇ ਆ, ਸਾਰੇ ਬੰਦੇ ਖੜੇ ਆ ਇੱਥੇ, ਠੀਕ ਨਹੀਂ?
ਤੇ ਤੁਸੀਂ ਅਕਸਰ ਮਿਲਦੇ ਆ ਨਾ, ਮੱਥੇ ਸੰਤ ਨਾਲ ਬਹਿਣੀ ਉੱਠਣੀ ਵੀ।
ਨਹੀਂ, ਮੇਰੀ ਸੁਣੋ ਗੱਲ, ਇਹ ਤੁਸੀਂ ਵੀ ਇੱਥੇ ਮੈਂ ਵੀ ਇੱਥੇ ਆ, ਤੇ ਅਸੀਂ ਆ ਜਿਹਨੂੰ ਕਹਿ ਦਈਏ ਬਈ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਦੁਆ ਪੜ੍ਹਦੇ ਆ। ਮੈਨੂੰ ਲੱਗਦਾ ਕਿਸੇ ਵੀ ਬੰਦੇ ਵਿੱਚ ਇਦਾਂ ਦਾ ਕੋਈ ਇਦਾਂ ਦਾ ਫਰਕ ਦਰਜ ਨਹੀਂ ਹੈ ਵੀ ਕੋਈ ਅੰਦਰ ਵੜ ਕੇ ਗੱਲ ਹੋਰ ਤੇ ਬਾਹਰ ਹੋਰ ਬਾਹਰ ਹੋਰ ਹੈ। ਇਹ ਗੱਲ ਜੋ ਅੰਦਰੋਂ ਆਈ ਅਸੀਂ ਉਹੀ ਬਾਹਰ ਕਰ।
ਜਿਹੜੀ ਇਹ ਮੀਟਿੰਗ ਰੱਖੀ ਗਈ ਆ, ਇਹ ਜੋ ਮੀਟਿੰਗ ਹੈ ਘੱਟ ਗਿਣਤੀਆਂ ਦੇ ਨਾਲ, ਪਿਛਲੇ ਸਮੇਂ ਦੇ ਵਿੱਚ ਜੋ ਸਮੇਂ ਦੀਆਂ ਤਤਕਾਲੀ ਸਰਕਾਰਾਂ ਹੋਣ, ਚਾਹੇ ਉਹ ਮੌਜੂਦਾ ਗਵਰਨਮੈਂਟ ਹੋਵੇ, ਇਹਨਾਂ ਦੇ ਵੱਲੋਂ ਦਮਨਕਾਰੀ ਨੀਤੀਆਂ ਅਪਣਾਈਆਂ ਗਈਆਂ। ਅਜੇ ਤੱਕ ਲੋਕਾਂ ਨੇ ਨੌਕਰੀ ਪੇਸ਼ੇ ਦੀ ਡਿਮਾਂਡ ਤਾਂ ਕੀ ਕਰਨੀ, ਕਬਰਸਤਾਨ ਹੀ ਮੰਗੀ ਜਾਂਦੇ ਆ। ਮੇਰੇ ਕਹਿਣ ਦਾ ਮਤਲਬ ਹੈ, ਸਰਕਾਰ ਹੁਣ ਚੋਣਾਂ ਦੇ ਵਿੱਚ ਜਾ ਚੁੱਕੀ ਹੈ। ਹਰ ਵਾਰ ਝੂਠੇ ਵਾਅਦੇ, ਝੂਠੀਆਂ ਕਸਮਾਂ, ਝੂਠੇ ਲਾਰੇ, ਕਿੱਥੇ ਜਾਣ ਲੋਕ? ਇਨਸਾਫ ਦੀ ਮੰਗ ਹੀ ਕਰੀ ਜਾਂਦੇ। ਪਝੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। ਕਦੀ ਉਹ ਆਪਣੇ ਕੌਂਸਲਰ ਕੋ ਜਾਂਦਾ ਜਸਟਿਸ ਲੈਣ ਲਈ, ਕਦੀ ਉਹ ਆਪਣੇ ਐਮਐਲਏ ਕੋ ਜਾਂਦਾ, ਕਦੀ ਉਹ ਮੈਂਬਰ ਪਾਰਲੀਮੈਂਟ ਦੇ ਕੋਲ ਜਾਂਦਾ, ਲੇਕਿਨ ਕਦੀ ਵੀ ਉਹਨੂੰ ਇਨਸਾਫ ਨਹੀਂ ਮਿਲਿਆ। Punjab Municipal Act fifty A clause one ਇਹ ਵਿਵਸਥਾ ਕਰਦਾ ਆ ਕਿ ਮੈਂ ਇਹ ਜਿਹੜੀ ਪ੍ਰੋਬਲਮ ਜਿਹੜੀਆਂ ਹੈਗੀਆਂ, ਕਬਰਸਤਾਨ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹੋਣ, ਚਾਹੇ ਉਹ ਮੁਸਲਿਮ ਭਾਈਚਾਰਾ ਹੋਵੇ, ਚਾਹੇ ਉਹ ਕ੍ਰਿਸਚਨ ਭਾਈਚਾਰਾ ਹੋਵੇ, ਉਹਨਾਂ ਦੀ ਵਿਵਸਥਾ ਕਰਨੀ ਨਗਰ ਕੌਂਸਲ ਗੁਰਾਇਆਂ ਦੀ ਜ਼ਿੰਮੇਵਾਰੀ ਹੈ। ਇਹ ਕੋਈ ਅਹਿਸਾਨ ਨਹੀਂ ਹੈ, ਇਹ ਸਾਡਾ ਸੰਵਿਧਾਨਿਕ ਹੱਕ ਹੈ ਜੋ ਕੌਂਸਲ ਦੇ ਦੁਆਰਾ ਸਾਨੂੰ ਪ੍ਰੋਵਾਈਡ ਕਰਵਾਇਆ ਜਾਣਾ। ਸਾਡੇ ਚੁਣੇ ਹੋਏ ਨੁਮਾਇੰਦੇ, ਮੇਰੀ ਸਮਝ ਤੋਂ ਪਰੇ ਆ ਕਿਉਂ ਨਹੀਂ ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਆ ਰਹੀ, ਕਿਉਂਕਿ ਉਹ ਸੰਵਿਧਾਨ ਦੀ ਸਹੁੰ ਚੁੱਕ ਕੇ ਹਾਊਸ ਦੇ ਵਿੱਚ ਪ੍ਰਵੇਸ਼ ਕਰਦੇ ਆ। ਜਾਂ ਤਾਂ ਉਹ ਸੰਵਿਧਾਨ ਦੀ ਝੂਠੀ ਸਹੁੰ ਖਾਂਦੇ ਆ, ਇਹਦਾ ਉਹ ਅੱਜ ਤੱਕ ਜਵਾਬ ਨਹੀਂ ਦੇ। ਹਮੇਸ਼ਾ ਹੀ ਝੂਠੇ ਵਾਅਦੇ, ਝੂਠੇ ਲਾਰੇ। ਪਿਛਲੇ ਸਮੇਂ ਦੇ ਵਿੱਚ ਜਦੋਂ ਲੋਕਲ ਬਾਡੀ ਇੰਦਰਬੀਰ ਸਿੰਘ ਨਿੱਜਰ ਸੀਗੇ, ਸਰਦਾਰ ਬਲਕਾਰ ਸਿੰਘ ਲੋਕਲ ਬਾਡੀ ਮਿਨਿਸਟਰ ਗੁਰਾਇਆ ਨਗਰ ਕੌਂਸਲ ਵਿਖੇ ਆਏ, ਉਹਨਾਂ ਨਾਲ ਵੀ ਇਸ ਮਸਲੇ ਨੂੰ ਲੈ ਕੇ ਚਰਚਾ ਕੀਤੀ ਗਈ। ਉਹਦੇ ਵਿੱਚ ਮੇਰੇ ਖਿਆਲ ਨਾਲ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵਿੱਚ ਸ਼ਾਮਲ ਸੀਗੇ। ਪਰ ਅੱਜ ਢਾਈ ਸਾਲ ਹੋ ਗਏ ਇਸ ਮਸਲੇ ਨੂੰ ਸਰਕਾਰ ਦੇ ਅੱਗੇ ਬਹੁਤ ਵਾਰ ਉਠਾਇਆ ਗਿਆ, ਬਟ ਉਹਨਾਂ ਦੇ ਵੱਲੋਂ ਵੀ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ। ਹਮੇਸ਼ਾ ਹੀ ਗਲੀਆਂ, ਨਾਲੀਆਂ, ਸੜਕਾਂ ਇਹਨਾਂ ਨੂੰ ਤਰਜੀਹ ਦਿੱਤੀ ਗਈ, ਜਦਕਿ ਇੱਕ ਕੌਂਸਲ ਸਰਕਾਰ ਦੀ ਜ਼ਿੰਮੇਵਾਰੀ ਆ ਇਹ ਘੱਟ ਗਿਣਤੀ ਲੋਕਾਂ ਨੂੰ ਪ੍ਰੋਵਾਈਡ ਕਰਾਣੀ।
ਕੌਂਸਲ ਦੀ ਚੋਣਾਂ ਆ ਗਈਆਂ, ਦੁਬਾਰਾ ਤੋਂ ਕੁਝ ਨੁਮਾਇੰਦੇ ਦੁਬਾਰਾ ਫਾਈਟ ਕਰ ਰਹੇ ਆ, ਉਹਨਾਂ ਤੋਂ ਇਹ ਸਵਾਲ ਕੀਤਾ ਜਾਊਗਾ?
ਜੀ, ਬਿਲਕੁਲ ਕੀਤਾ ਜਾਊਗਾ। ਉਹਨਾਂ ਨੂੰ ਬਿਲਕੁਲ ਪੰਜਾਬ Municipal Act fifty A clause one ਦੇ ਤਹਿਤ ਦੱਸਿਆ ਵੀ ਜਾਊਗਾ, ਇਹ ਸਾਡਾ ਸੰਵਿਧਾਨਿਕ ਹੱਕ ਹੈ, ਤੁਸੀਂ ਆਪਣੇ ਵੱਲੋਂ ਲੈਟਰ ਹੈਡ ਤੇ ਲਿਖ ਕੇ ਹਾਊਸ ਨੂੰ ਦਿਓ ਵੀ ਇਹਨੂੰ within time bound six month house ਦੇ ਵਿਚਾਰ ਅਧੀਨ ਲਿਆਂਦਾ ਜਾਵੇ, ਕਿਉਂਕਿ ਇਹ ਹਮੇਸ਼ਾ ਹੀ ਵਿਤਕਰਾ ਹੁੰਦਾ ਆਇਆ ਸਾਡੇ ਨਾਲ। ਜਦੋਂ ਕੋਡ ਆਫ ਕੰਡਕਟ ਲੱਗਣ ਹੋਣ ਵਾਲਾ ਹੁੰਦਾ, ਚਾਹੇ ਉਹ ਵਿਧਾਨ ਸਭਾ ਚੋਣਾਂ ਹੋਣ, ਚਾਹੇ ਉਹ ਕੌਂਸਲ ਚੋਣਾਂ ਹੋਣ, ਚਾਹੇ ਉਹ ਰਾਜ ਸਭਾ ਚੋਣਾਂ ਹੋਣ, ਲੋਕ ਸਭਾ ਚੋਣਾਂ ਹੋਣ, ਕਿਉਂਕਿ ਉਹਦੇ ਵਿੱਚ ਇਹ ਹੁੰਦਾ ਵੀ ਸਾਡਾ ਜਿਹੜਾ ਇਹ ਮਸਲਾ, ਗੰਭੀਰ ਮਸਲਾ, ਜਿਹੜਾ ਸਾਡੀ ਭਾਵੁਕਤਾ, ਸਾਡੀ ਧਾਰਮਿਕਤਾ ਦੇ ਨਾਲ ਜੁੜਿਆ ਹੋਇਆ, ਉਹਨੂੰ ਹਮੇਸ਼ਾ ਹੀ ਸਪੋਰਟ ਸਿਸਟਮ ਤੇ ਲਿਜਾ ਕੇ ਰੱਖ ਦਿੱਤਾ ਜਾਂਦਾ। ਉਹ ਹੋਣਾ ਤਾਂ ਕੀ, ਉਧਰੋਂ ਕੋਡ ਆਫ ਕੰਡਕਟ ਲੱਗ ਜਾਂਦਾ, ਸਰਕਾਰ ਫੇਰ ਝੂਠੇ ਵਾਅਦੇ, ਝੂਠੇ ਲਾਰੇ ਲਾ ਕੇ ਚਲੇ ਜਾਂਦੀ ਹੈ।
ਯਾਰ ਜੀ, ਕਿੰਨੇ ਕੁ ਵਾਰੀ ਟੈਂਡਰ ਲੱਗ ਚੁੱਕਾ? ਕਿਉਂਕਿ ਤੁਸੀਂ ਕਾਫੀ ਦੇਰ ਤੋਂ ਇਹ ਮੰਗ ਵੀ ਉਠਾ ਰਹੇ ਆ, ਬੜੇ ਅਹ, ਜ਼ਮੀਨੀ ਪੱਧਰ ਤੇ ਕੰਮ ਵੀ ਕੀਤਾ ਹੋਇਆ, ਤੁਹਾਡੇ ਕੋਲ ਪੇਪਰ ਵਰਕ ਵੀ ਪੂਰਾ ਹੈ।
ਜੀ।
ਕਿੰਨੇ ਕੁ ਵਾਰੀ ਟੈਂਡਰ ਲੱਗ ਚੁੱਕਾ ਹੈ ਇਸ?
ਇਹ ਤਕਰੀਬਨ ਅ, ਦੋ ਦੋ ਵਾਰ ਲੱਗ ਚੁੱਕਾ, ਬਟ ਇਹ ਜਿਹੜਾ ਵੀ ਟੈਂਡਰ ਲੱਗਿਆ, ਹਮੇਸ਼ਾ ਹੀ ਕੋਡ ਆਫ ਕੰਡਕਟ ਦੇ ਨਜ਼ਦੀਕ ਜਾ ਕੇ ਲੱਗਿਆ। ਅਸੀਂ ਚਾਹੁੰਦੇ ਹਾਂ ਵਿਦ ਇਨ ਸਿਕਸ ਮੰਥ ਇਹ ਜਿਹੜਾ ਹੋਣਾ ਜ਼ਰੂਰੀ ਆ, ਕਿਉਂਕਿ ਇਹ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਡਿਊਰਿੰਗ ਹਾਊਸ ਰਹਿੰਦੇ ਹੋਏ ਇਹ ਕੰਮ ਨੂੰ ਕੰਪਲੀਟ ਕੀਤਾ ਜਾਵੇ।
ਕਾਰਨ ਕੀ ਦੱਸਦੇ ਹੈਗੇ ਜਦੋਂ ਤੁਸੀਂ ਜੇ ਟੈਂਡਰ ਲੱਗ ਜਾਂਦਾ, ਕਿ ਜ਼ਮੀਨ ਨਹੀਂ ਮਿਲਦੀ ਇਹਨਾਂ ਨੂੰ ਜਾਂ ਕੀ ਕਾਰਨ ਕੀ ਰਹਿੰਦਾ ਹੈਗਾ ਜਿਹੜਾ ਇਹ ਮੰਗ ਪੂਰੀ ਨਹੀਂ ਹੋ ਰਹੀ?
ਇੱਕ ਹਾਊਸ ਦੀ ਇੱਛਾ ਸ਼ਕਤੀ ਕਹਿ ਸਕਦੇ ਆ, ਇੱਛਾ ਸ਼ਕਤੀ ਨਹੀਂ ਆ, ਔਰ ਦੂਸਰੀ ਸਰਕਾਰ ਦੀ ਇੱਛਾ ਸ਼ਕਤੀ ਨਹੀਂ ਆ, ਨਾ ਸਾਡੇ ਚੁਣੇ ਹੋਏ ਨੁਮਾਇੰਦੇ, ਚਾਹੇ ਉਹ ਹਲਕਾ ਇੰਚਾਰਜ ਹੋਵੇ, ਚਾਹੇ ਉਹ ਐਮਐਲਏ ਹੋਵੇ, ਚਾਹੇ ਉਹ ਐਮਪੀ ਹੋਵੇ। ਸੋ ਮੈਂ ਇਸ ਮੀਡੀਆ ਦੇ ਮਾਧਿਅਮ ਰਾਹੀਂ ਗੁਜ਼ਾਰਿਸ਼ ਕਰਦਾ, ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਕਦੀ ਵੀ ਅੱਜ ਤੱਕ ਘੱਟ ਗਿਣਤੀਆਂ ਦੇ ਮਸਲਿਆਂ ਨੂੰ ਹਾਊਸ ਦੇ ਵਿੱਚ ਨਹੀਂ ਉਠਾਇਆ। ਉਹ ਹਮੇਸ਼ਾ ਹੀ ਸਰਕਾਰ ਦੇ ਨਾਲ ਉਲਝਣ ਦੇ ਵਿੱਚ ਰਹਿੰਦੇ ਆ। ਸੈਕੰਡ, ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕਦੀ ਵੀ ਉਹਨਾਂ ਨੇ ਘੱਟ ਗਿਣਤੀਆਂ ਦੇ ਮਸਲਿਆਂ ਨੂੰ ਲੋਕ ਸਭਾ ਦੇ ਵਿੱਚ ਨਹੀਂ ਉਠਾਇਆ, ਨਾ ਹੀ ਉਹਨਾਂ ਨੇ ਕਦੀ ਆਜ਼ਾਦੀ ਦੇ ਨਾਲ ਪ੍ਰੈਸ ਦੇ ਵਿੱਚ ਆ ਕੇ ਗੱਲ ਕਹੀ। ਕਦੀ ਵੀ ਉਹਨਾਂ ਨੇ ਗੱਲ ਇੱਧਰੋਂ ਸੁਣੀ, ਇੱਧਰੋਂ ਕੰਨ ਰਾਹੀਂ ਕੱਢ ਦਿੱਤੀ। ਅਸੀਂ ਚੰਨੀ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ, ਕਿਉਂਕਿ ਤੁਸੀਂ ਕਾਂਗਰਸ ਵਰਕਿੰਗ ਕਮੇਟੀ ਦੇ ਮੈਂਬਰ ਆ, ਕਾਂਗਰਸ ਵਰਕਿੰਗ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਤੁਸੀਂ ਦਿੱਲੀ ਦੇ ਵਿੱਚ ਆਪਦੀ ਪਾਰਟੀ ਦੇ ਵਿੱਚ ਵੀ ਇਹ ਗੱਲ ਰੱਖੋ, ਕਿਉਂਕਿ ਉਹਨਾਂ ਨੂੰ ਦੱਸੋ ਤਤਕਾਲੀ ਸਾਡੇ ਐਮਐਲਏ, ਸਾਡੇ ਐਮਪੀ ਇਸ ਸਮਾਜ, ਮੁਸਲਿਮ ਸਮਾਜ ਹੋਵੇ ਚਾਹੇ ਕ੍ਰਿਸਚੀਅਨ ਸਮਾਜ ਹੋਵੇ, ਇਹਦੇ ਨਾਲ ਵਿਤਕਰਾ ਕਰਦੇ ਰਹੇ ਆ, ਔਰ ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਖਮਿਆਜਾ ਭੁਗਤਣਾ ਪੈ ਸਕਦਾ ਔਰ ਮੌਜੂਦਾ ਸਰਕਾਰ ਨੂੰ ਵੀ ਭੁਗਤਣਾ ਪੈ ਸਕਦਾ।
ਗੁਰਾਇਆਂ ਵਿੱਚ ਘੱਟ ਗਿਣਤੀ ਕਿੰਨੀਆਂ ਵੋਟਾਂ ਨੂੰ ਪ੍ਰਭਾਵਿਤ ਕਰਦੀ ਹੈ?
ਘੱਟ ਗਿਣਤੀ ਜਿਹੜੀਆਂ ਮੁਸਲਿਮ ਭਾਈਚਾਰਾ ਔਰ ਕ੍ਰਿਸਚੀਅਨ ਭਾਈਚਾਰਾ ਹਾਰ ਜਿੱਤ ਦਾ ਫੈਸਲਾ ਕਰਦਾ।